ਹੁਣ ਮਰੀਜ਼ਾਂ ਨੂੰ PGI ਵਿੱਚ ਨਹੀਂ ਆਉਣ ਦੀ ਲੋੜ, ਮਰੀਜ਼ਾਂ ਨੂੰ ਘਰ ਬੈਠੇ ਹੀ ਮਿਲੇਗਾ ਇਲਾਜ। ਜੀ ਹਾਂ, ਚੰਡੀਗੜ੍ਹ ਸਥਿਤ PGI ਦੇ ਓਪੀਡੀ ਵਿੱਚ ਹਰ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ ਆਉਂਦੇ ਨੇ। ਪ੍ਰਸ਼ਾਸਨ ਨੇ ਇਹਨਾਂ ਦੀ ਗਿਣਤੀ ਘੱਟ ਕਰਨ ਦੀ ਤਿਆਰੀ ਕਰ ਲਈ ਹੈ। ਹੁਣ ਬਾਰ-ਬਾਰ ਫੋਲੋ ਅਪ ਦੇ ਲਈ ਆਉਣ ਵਾਲੇ ਮਰੀਜ਼ਾਂ ਦਾ ਇਲਾਜ ਟੈਲੀਮੈਡੀਸਨ ਦੇ ਜ਼ਰੀਏ ਕੀਤਾ ਜਾਵੇਗਾ। ਮਰੀਜ਼ਾਂ ਨੂੰ ਘਰ ਬੈਠੇ ਹੀ ਮੋਬਾਈਲ ਤੇ ਡਾਕਟਰ ਦੀ ਸਲਾਹ ਮਿਲ ਸਕੇਗੀ। ਇਸ ਦੇ ਲਈ ਈ ਸੰਜੀਵਨੀ ਐਪ ਦਾ ਸਹਾਰਾ ਲਿਆ ਜਾਵੇਗਾ। ਨਵੇਂ ਪਾਇਲਟ ਪ੍ਰੋਜੈਕਟ ਦੇ ਤਹਿਤ PGI ਵਿੱਚ ਭੀੜ, ਟ੍ਰੈਫਿਕ ਅਤੇ ਪਾਰਕਿੰਗ ਵਰਗੇ ਦਬਾਅ ਨੂੰ ਕਾਫੀ ਹੱਦ ਤੱਕ ਘੱਟ ਕੀਤਾ ਜਾ ਸਕੇਗਾ। ਪ੍ਰਸ਼ਾਸਨ ਨੇ ਇਸ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕੁਝ ਵਿਭਾਗਾਂ ਦੇ ਵਿੱਚ ਲਾਗੂ ਕਰਨ ਦਾ ਫੈਸਲਾ ਕੀਤਾ ਹੈ, ਜਿੱਥੇ ਓਪੀਡੀ ਵਿੱਚ ਰੋਜ਼ਾਨਾ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ। ਗਾਇਨੋਲੋਜੀ, ਨੇਫਰੋਲੋਜੀ, ਪੇਨ ਕਲੀਨਿਕ ਵਿਭਾਗਾਂ ਦੇ ਵਿੱਚ ਐਚਓਡੀ ਦੇ ਨਾਲ ਟੈਲੀਮੈਡੀਸਨ ਵਿਭਾਗ ਦੀ ਬੈਠਕ ਵੀ ਹੋ ਚੁੱਕੀ ਹੈ। ਇਸ ਵਿੱਚ ਤੈਅ ਕੀਤਾ ਗਿਆ ਹੈ ਕਿ ਫੋਲੋ ਅਪ ਮਰੀਜ਼ਾਂ ਨੂੰ ਟੈਲੀ ਕੰਸਲਟੇਸ਼ਨ ਦੇ ਰਾਹੀਂ ਹੀ ਇਲਾਜ ਦਿੱਤਾ ਜਾਵੇਗਾ। PGI ਦੀ ਓਪੀਡੀ ਵਿੱਚ ਰੋਜ਼ਾਨਾ ਔਸਤਨ ਦਸ ਹਜ਼ਾਰ ਮਰੀਜ਼ ਇਲਾਜ ਦੇ ਲਈ ਪਹੁੰਚਦੇ ਨੇ ਅਤੇ ਹਰੇਕ ਮਰੀਜ਼ ਦੇ ਨਾਲ ਇੱਕ ਅਟੈਂਡੈਂਟ ਵੀ ਆਉਂਦਾ ਹੈ, ਯਾਨੀ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਵੀ ਆਉਂਦਾ ਹੈ, ਜਿਸ ਕਰਕੇ ਇਹਨਾਂ ਦੀ ਗਿਣਤੀ ਵੀਹ ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਇਸ ਤੋਂ ਇਲਾਵਾ ਸੱਤ ਹਜ਼ਾਰ ਗੱਡੀਆਂ ਮਰੀਜ਼ਾਂ ਨੂੰ ਛੱਡਣ ਦੇ ਲਈ ਅਤੇ ਲੈਣ ਦੇ ਲਈ ਕੈਂਪਸ ਵਿੱਚ ਆਉਂਦੀਆਂ ਨੇ। ਇਸ ਦੇ ਨਾਲ ਟ੍ਰੈਫਿਕ ਸਮੱਸਿਆ ਦਾ ਵੀ ਹੱਲ ਕੀਤਾ ਜਾਵੇਗਾ। ਓਪੀਡੀ ਵਿੱਚ ਆਉਣ ਵਾਲੇ ਕੁੱਲ ਮਰੀਜ਼ਾਂ ਵਿੱਚੋਂ ਸੱਤਰ ਫੀਸਦ ਮਰੀਜ਼ ਫੋਲੋ ਅਪ ਵਾਲੇ ਹੁੰਦੇ ਨੇ, ਯਾਨੀ ਜੋ ਪਹਿਲਾਂ ਇਲਾਜ ਕਰਾ ਚੁੱਕੇ ਹੁੰਦੇ ਨੇ, ਕੇਵਲ ਦਵਾਈਆਂ ਬਦਲਵਾਉਣ ਲਈ ਜਾਂ ਮਾੜੀ ਮੋਟੀ ਸਲਾਹ ਲੈਣ ਦੇ ਲਈ ਆਉਂਦੇ ਨੇ। ਟੈਲੀਮੈਡੀਸਨ ਦੇ ਨਾਲ ਇਹਨਾਂ ਮਰੀਜ਼ਾਂ ਦੀ ਗਿਣਤੀ ਨੂੰ PGI ਦੇ ਵਿੱਚ ਘੱਟ ਕੀਤਾ ਜਾ ਸਕੇਗਾ ਅਤੇ ਉਹਨਾਂ ਨੂੰ ਘਰ ਬੈਠੇ ਹੀ ਸਲਾਹ ਦਿੱਤੀ ਜਾ ਸਕੇਗੀ। ਜਿਹੜੇ ਮਰੀਜ਼ ਫੋਲੋ ਅਪ ਦੇ ਲਈ ਬੁਲਾਏ ਜਾਣਗੇ, ਉਹਨਾਂ ਨੂੰ ਈ ਸੰਜੀਵਨੀ ਐਪ ਡਾਊਨਲੋਡ ਕਰਨ ਦੇ ਲਈ ਕਿਹਾ ਜਾਵੇਗਾ। ਮੋਬਾਈਲ ਤੇ ਐਪ ਦੇ ਜ਼ਰੀਏ ਮਰੀਜ਼ਾਂ ਨੂੰ ਆਪਣੀ ਫੋਲੋ ਅਪ ਡੇਟ ਅਤੇ ਟਾਈਮ ਸਲੋਟ ਪਹਿਲਾਂ ਤੋਂ ਹੀ ਦੱਸ ਦਿੱਤਾ ਜਾਵੇਗਾ। ਤੈਅ ਦਿਨ ਤੇ ਮਰੀਜ਼ ਡਾਕਟਰ ਦੇ ਵੀਡੀਓ ਕਾਲ ਜਾਂ ਫਿਰ ਵਾਇਸ ਕਾਲ ਤੇ ਸਲਾਹ ਲੈ ਸਕਣਗੇ। ਕੋਸ਼ਿਸ਼ ਕੀਤੀ ਜਾਵੇਗੀ ਕਿ ਡਾਕਟਰ ਮਰੀਜ਼ ਦਾ ਇਲਾਜ ਕਰ ਰਿਹਾ ਹੈ, ਉਹੀ ਡਾਕਟਰ ਫੋਲੋ ਅਪ ਵੀ ਦੇਖੇ।